ਆਹ ਦੇਖੋ ਸਾਡਾ ਬੂੰਦੀ ਪੂਰੇ ਨਿਆਰੇ ਨਾਲ ਡੇ ਆ। ਉਧਰ ਹੀ ਚੱਲ ਜੀ। ਚਲੋ ਬੜੇ ਆ ਤੇ ਇਧਰੋਂ ਪਾਉਣਾ। ਆਹ ਵੇਖੋ ਸਾਡੇ ਹੈਗਾ ਵਾ, ਬਾਕੀ ਇਧਰੋਂ ਪਾਵਾਂਗੇ ਬਾਅਦ ਚ, ਪਹਿਲਾਂ ਅਸੀਂ ਇਧਰੋਂ ਪਾ ਲਿਆ। ਗਾਇਸ, ਆ ਸਾਡੇ ਪੌੜੀ ਚੜ੍ਹੀ ਸੀ, ਜਿੱਦਾਂ ਤੁਹਾਨੂੰ ਦਿਖਾਇਆ ਵਲੌਗ, ਸਾਡੇ ਪੌੜੀ ਚੜੀਆਂ ਆ। ਹਜੇ ਆ ਸਾਡੇ ਪਲੇਟਾਂ ਪਲੂਟਾਂ ਖੁੱਲਣੀਆਂ ਵਾ, ਆ ਬੱਲੀਆਂ ਲੱਗੀਆਂ ਵਾ, ਇਹ ਖੁੱਲਣੀਆਂ ਕੱਲ ਪਰਸੋਂ ਤੱਕ ਖੁੱਲ ਜਾਣ। ਤਾਂ ਅਸੀਂ ਸਾਡੇ ਉਦੋਂ ਦਾ ਅਸੀਂ ਪੌੜੀਆਂ ਦਾ ਬੜਾ ਖਲਾਰਾ ਪਿਆ। ਆ ਵੇਖੋ ਥੱਲੇ ਵੀ ਬੜਾ ਖਲਾਰਾ ਪਿਆ ਤੇ ਉੱਤੇ ਵੀ ਬੜਾ ਖਲਾਰਾ ਪਿਆ। ਤੇ ਹੁਣ ਅਸੀਂ ਸਫਾਈ ਕਰਨ ਜਾ ਰਹੇ ਆ ਤੇ ਅਸੀਂ ਹੁਣ ਉੱਤੋਂ ਸਫਾਈ ਕਰਨੀ ਆ ਤੇ ਅਸੀਂ ਆਖਿਆ ਕਿ ਸੋਚਿਆ ਸਫਾਈ ਕਰ ਲਈਏ, ਬਹੁਤਾ ਖਲਾਰਾ ਪਿਆ ਵਾ। ਕੀ ਹਾਲ ਚਾਲ ਸਾਰੇ ਠੀਕ ਹੋ? ਠੀਕ ਹੋਵੋਗੇ। Welcome back to my channel, I hope you sir cantt ਮੈਂ ਕੈਂਟ। ਅੱਜ ਦੇ ਵਲੋਗ ਤੁਹਾਡਾ ਸਵਾਗਤ ਹੈ। ਵਲੋਗ ਸ਼ੁਰੂ ਤੋਂ ਪਹਿਲਾਂ ਚੈਨਲ ਤੇ ਨਵੇਂ ਚੈਨਲ ਨੂੰ ਕਰੋ ਸਬਸਕ੍ਰਾਈਬ, ਵਲੋਗ ਨੂੰ ਕਰ ਦਿਓ ਲਾਈਕ। ਅੱਜ ਸਾਡੇ ਨਾਲ ਮਹਾਂਵੀਰ ਤੇ ਸ਼ਮੋਨ ਆ, ਅਸੀਂ ਸਫਾਈ ਕਰਾਂਗੇ ਅੱਜ। ਸਫਾਈ ਕਰਨੀ ਆ। ਵੇਖੋ ਕਿੰਨਾ ਖਲਾਰਾ ਪਿਆ ਸਾਡੇ, ਆਹ ਕਿੰਨਾ ਬੱਜਰ ਬੁੱਜਰ ਪਿਆ ਤੇ ਕੋਠੇ ਸਫਾਈ ਕਰ ਦਈਏ। ਸਾਡੇ ਸਫਾਈ ਹੋਣ ਵਾਲੀ ਸੀ ਕੋਠੇ ਤੋਂ ਹੀ ਸਫਾਈ ਕਰ ਦਈਏ। ਥੱਲੇ ਵੀ ਕਿੰਨਾ ਪਿਆ ਵਾ ਮੜ ਕੇ ਇਦਾਂ ਦਾ ਮਲਬਾ ਤੇ ਸਫਾਈ ਕਰਨੀ ਆਪਾਂ। ਗਾਇਸ, ਜਿੱਦਾਂ ਕਿ ਸਾਡੀ ਮੰਮੀ ਆ ਵੇਖੋ ਕੱਪੜੇ ਧੋਤੇ ਆ ਤੇ ਅਸੀਂ ਆਖਿਆ ਕਿ ਕੋਠੇ ਦੇ ਕੱਪੜੇ ਸੁੱਕਣੇ ਪਾ ਆਉਂਦੇ ਆ। ਸਾਡੀ ਮੰਮੀ ਕੋਠੇ ਚੜਿਆ ਨਹੀਂ ਜਾਂਦਾ, ਪੌੜੀਆਂ ਤੁਹਾਨੂੰ ਪਤਾ ਆ, ਸਾਡੀ ਮੰਮੀ ਕੋਲ ਚੜਿਆ ਨਹੀਂ ਜਾਂਦਾ ਕੋਠੇ ਤੇ। ਤੇ ਅਸੀਂ ਆਖਿਆ ਲਓ ਮੰਮੀ ਜੀ ਅਸੀਂ ਪਾਉਂਦੇ ਕੱਪੜੇ, ਸਾਡੀ ਧੁੱਪ ਪੂਰੀ ਜ਼ਬਰਦਸਤ ਲੱਗੀ ਆ ਤੇ ਅਸੀਂ ਸਾਡੀ ਧੁੱਪੇ 'ਚ ਕੱਪੜੇ ਸੁੱਕ ਜਾਣਗੇ। ਸਾਡੇ ਜਿੱਦਾਂ ਅਸੀਂ ਕੱਪੜੇ ਪਾਤੇ ਆ ਤੇ ਆਹ ਵੀ ਕੱਪੜੇ ਪਾਤੇ ਤਾਰ ਤੇ। ਆਹ ਵੇਖੋ ਕਿੰਨੀ ਕੜਾਕੀ ਧੁੱਪ ਲੱਗੀ ਆ। ਇਹਦੇ ਧੁੱਪ ਦੇ ਵਿੱਚ ਪੂਰੇ ਕੱਪੜੇ ਸੁੱਕ ਜਾਣੇ ਆ, ਮਤਲਬ ਤਕਰੀਬਨ ਦੋ ਘੰਟੇ ਵਿੱਚ ਪੂਰੇ ਸੁੱਕ ਜਾਣੇ, ਬਾਕੀ ਥੋੜੇ ਥੋੜੇ ਗਿੱਲੇ ਸੱਲੇ ਰਹਿਣੇ ਆ। ਧੁੱਪ ਪੂਰੀ ਜ਼ਬਰਦਸਤ ਲੱਗੀ ਕੜਾਕੀ। ਹੁਣ ਚੱਲਣ ਡਿਆ ਮਾਰਚ ਦਾ ਮਹੀਨਾ ਤੇ ਤੁਹਾਨੂੰ ਪਤਾ ਹੀ ਆ ਕਿ ਧੁੱਪ ਤੁਹਾਨੂੰ ਪਤਾ ਹੀ ਆ ਹੁਣ ਕਿੰਨੀ ਚੁੱਭਦੀ ਆ, ਗਰਮੀ ਵੀ ਲੱਗਦੀ ਆ ਸ਼ਾਮ ਨੂੰ ਤੇ ਸਵੇਰੇ ਲੱਗਦੀ ਥੋੜੀ ਬਹੁਤ ਠੰਡ, ਦੁਪਹਿਰ ਨੂੰ ਤੇ ਐਂ ਕੜਾਕੇ ਨਿਕਲ ਜਾਂਦੀ ਗਰਮੀ 'ਚ। ਹੁਣ ਜਿੱਦਾਂ ਕਿ ਅਸੀਂ ਪਾਉਣ ਲੱਗੇ ਆ, ਚਲੋ ਸਾਰਾ ਨਹੀਂ ਬਣਾ, ਹੌਲੀ ਹੌਲੀ ਪਾਣਾ, ਛੋਟੇ ਪਾਣਾ ਪਹਿਲਾਂ। ਅਸੀਂ ਹੁਣ ਡੇ ਆ ਸਫਾਈ ਕਰਨ, ਸਾਡੇ ਮਹਾਂਵੀਰ ਸਮੀਰ ਇਹ ਕਿਹਾ ਕਿ ਕੋਠੇ ਸਫਾਈ ਕਰਦੀ, ਸ਼ਮੋਨ ਨਾਲ ਸਾਡੇ ਡਿਆ ਵਾ। ਬਾ ਵੱਡਾ ਬਾਹਰ ਖੜਦੇ ਆ, ਨਿੱਕੇ ਨਿੱਕੇ ਮੋਟੇ ਇੱਧਰ ਪੈਰ ਕਰ ਸਕਦੇ।
ਚਲ ਬੜੇ ਆ। ਇਧਰੋਂ ਅਸੀਂ ਇੰਨਾ ਪਾ ਲਿਆ ਵਾ ਤੇ ਚਲੋ ਬੜੇ ਆ, ਤੇ ਇਧਰੋਂ ਪਾਉਣਾ। ਆਹ ਵੇਖੋ ਸਾਡੇ ਹੈਗਾ ਵਾ, ਬਾਕੀ ਇਧਰੋਂ ਪਾਵਾਂਗੇ ਬਾਅਦ ਚ, ਪਹਿਲਾਂ ਅਸੀਂ ਇਧਰੋਂ ਪਾ ਲਿਆ। ਹੁਣ ਜਿੱਦਾਂ ਕਿ ਅਸੀਂ ਥੱਲੇ ਖੜਨ ਲੱਗੇ ਇਹਨੂੰ ਮਲੱਬੇ ਨੂੰ ਆ ਥੱਲੇ ਛੱਤ ਤੋਂ ਆਪਾਂ ਮਲੱਬਾ ਰਹਿੰਤਾ ਵਾ ਤੇ ਆਹ ਵੇਖੋ ਮਲੱਬਾ ਲੈਤਾ ਤੇ ਇੱਥੇ ਸੁੱਟਾਂਗੇ ਮਲੱਬਾ ਉੱਤੋਂ ਲਿਆ ਕੇ, ਥੱਲਿਓਂ ਹੋਰ ਹੈਗਾ ਉਹ ਉੱਤੇ ਇੱਥੇ ਸੁੱਟੀ ਜਾਣਾ ਲਿਆ ਕੇ ਆਪਾਂ। ਗਾਇਸ, ਦੇਖ ਸਕਦੇ ਤੁਸੀਂ ਸਾਰੇ। ਮੈਂ ਕਿਹਾ ਆਪਣੀ ਛੱਤ ਦੀ ਸਫਾਈ ਹੋ ਜਾਵੇ, ਕੋਠੇ ਦੀ ਸਫਾਈ ਹੋਵੇ। ਤੁਹਾਨੂੰ ਪਤਾ ਚੜ੍ਹਨਾ ਹੁੰਦਾ ਆਪਾਂ ਕੋਠੇ ਤੇ, ਉਹਦੇ ਕਰਕੇ ਫਿਰ ਤੁਹਾਨੂੰ ਬਸ ਸਫਾਈ ਕਰਨੀ ਪੈਣੀ। ਉਦੋਂ ਵਾਹਵਾ ਦਿਨ ਹੋ ਗਏ ਖਲਾਰਾ ਪਿਆ ਸੀ ਤੇ ਸਫਾਈ ਹੋਣ ਵਾਲੀ ਤੇ ਸਫਾਈ ਕੀਤੀ ਨਹੀਂ, ਤਾਂ ਅੱਜ ਟਾਈਮ ਲੱਗਾ ਤੇ ਮੈਂ ਸਫਾਈ ਕਰ ਦਿੰਨੇ ਆ। ਤੇ ਸਾਡੇ ਹੋਰ ਤੇ ਹੈਗਾ, ਹੋਰ ਤੋਂ ਸੁੱਟਣਾ ਆ, ਉਹ ਉੱਥੇ ਸੁੱਟੀ ਜਾਣਾ ਲਿਆ ਕੇ। ਅਸੀਂ ਹੁਣ ਇੱਥੇ ਸੁੱਟਣ ਲੱਗੇ ਆ। ਆਹ ਕੋਈ ਸੁੱਟਤਾ ਆ ਤੇ ਹੋਰ ਤੋਂ ਲਿਆਵਾਂਗੇ। ਇੱਧਰ ਰਹਿੰਦਾ ਸਾਡੇ ਚੁੱਕ ਇੱਧਰ ਰਹਿੰਦਾ ਸਾਡੇ ਚੁੱਕਣ ਵਾਲਾ, ਉਧਰੋਂ ਥੋੜਾ ਬਹੁਤ ਚੁੱਕਦਾ। ਫੱਟੇ ਪਏ, ਇਹਨਾਂ ਨੂੰ ਚੁੱਕਾਂਗੇ। ਹੁਣ ਅਸੀਂ ਇਹਨਾਂ ਨੂੰ ਚੁੱਕਣ ਲੱਗੇ ਆ। ਚੁੱਕੋ। ਆਹ ਵੇਖੋ ਪਾਉਂਦੇ ਸਾਡੇ ਮਹਾਂਵੀਰ ਤੇ ਸ਼ਮੋਨ। ਇੱਧਰਲਾ ਪਾ ਕੇ ਆਹ ਪਾ ਦਿਓ, ਸਾਰਾ ਪਾ ਦਿਓ। ਅਸੀਂ ਹੁਣ ਦੂਜੀ ਸਾਈਡ ਤੋਂ ਚੁੱਕ ਕੇ ਲਿਆਉਣੇ ਆ। ਜਲਦੀ ਉੱਤਰ ਇੱਧਰ ਲੈ ਕੇ ਜਾਵਾਂਗੇ ਥੱਲੇ। ਸ਼ਮੋਨ ਸਾਡਾ ਰੁੱਸ ਕੇ ਚਲ ਗਿਆ ਵਾ। ਉਹ ਛੇੜਖਾਨੀ ਕਰਦਾ ਸੀ ਤੇ ਉਹਨੂੰ ਅਸੀਂ ਝਿੜਕਿਆ ਤੇ ਇਸ ਕਰਕੇ ਰੁੱਸ ਕੇ ਚਲ ਗਿਆ। ਸਾਡਾ ਮਹਾਂਵੀਰ ਨਾਲ ਹੀ ਆ। ਅਸੀਂ ਕਿਹਾ ਵੀ ਜਾ ਜਾਣਾ ਤੇ ਉਹ ਚਲ ਗਿਆ ਸਾਡਾ ਅਹ, ਸ਼ਮੋਨ ਚਲ ਗਿਆ ਵਾ ਤੇ ਬਾਕੀ ਦਾ ਕੰਮ ਰਹਿੰਦਾ। ਮੈਂ ਕਿਹਾ ਆਪਣਾ ਮਹਾਂਵੀਰ ਤੇ ਮੈਂ ਹੀ ਕਰ ਲੈਂਦੇ ਆ। ਸਾਡੇ ਆਹ ਬੂਹੇ ਰਹਿ ਗਏ ਇੱਥੇ ਪਏ ਤੇ ਇਹਨਾਂ ਨੂੰ ਆਪਾਂ ਇੱਕ ਸਾਈਡ ਉੱਥੇ ਰੱਖਦੇ ਆ। ਇਹ ਸਾਡੇ ਬੂਹੇ ਪਏ ਤੇ ਮਹਾਂਵੀਰ ਨੇ ਤੇ ਮੈਂ ਚੁੱਕ ਕੇ ਰੱਖ ਦਿੰਦੇ ਆ। ਹੁਣ ਇਹਨਾਂ ਨੂੰ ਰੱਖਦੇ ਆ ਬੂਹਿਆਂ ਨੂੰ ਆਪਾਂ ਗਾਇਸ, ਇੱਥੇ ਰੱਖ ਦਿੰਦੇ ਹਾਂ, ਇੱਥੇ ਨਾ ਖਤਰਾ ਆ, ਅੱਜ ਜਾਂਦੇ ਨਾ ਕਿਤੇ, ਇੱਥੇ ਖਤਰਾ। ਫੱਟੀ ਚੁੱਕ ਕੇ ਇੱਥੇ ਰੱਖ ਦਿੰਦੇ ਆ ਆਪਾਂ ਬੂਹੇ। ਅਸੀਂ ਹੁਣ ਬੂਹੇ ਚੁੱਕ ਕੇ ਉੱਥੇ ਰੱਖ ਦਿੰਦੇ ਆ। ਆਈ ਆ ਆਈ ਆ। ਉੱਧਰ ਹੀ ਚੱਲ ਜੀ ਹੁਣ।
ਗਾਇਸ, ਜਿੱਦਾਂ ਕਿ ਅਸੀਂ ਆਪਣਾ ਆਹ ਰੱਖਤੇ ਆ ਤਖਤ ਪੋਜ ਆ, ਬੂਹੇ ਰੱਖਤੇ ਇੱਥੇ। ਇੱਥੇ ਤਾਂ ਰੱਖੇਗੀ ਯਾਰ, ਜਦੋਂ ਆਉਂਦਾ ਹੈ ਨਾ ਕੋਈ ਬੱਚਾ ਇੱਥੇ ਆਣ ਕੇ ਡਿੱਗਦਾ ਹੈ, ਸਾਨੂੰ ਇਹ ਡਰ ਸੀ ਡਿੱਗ ਨਾ ਜਾਵੇ ਕੋਈ। ਇਹ ਵੀ ਬਾਅਦ 'ਚ ਕਵਰ ਕਰਨਾ, ਮੌਂਟੀ ਬਣਾਉਣੀ ਇੱਥੇ। ਇਹ ਸਾਡਾ ਹੋ ਗਿਆ ਵਾ। ਅਸੀਂ ਹੁਣ ਲੱਗੇ ਆ ਲੰਚ ਕਰਨ। ਆਹ ਦੇਖੋ ਸਾਡੀ ਆ ਮੈਗੀ, ਆਂਡਾ, ਆਮਲੇਟ ਬਣਾਇਆ ਆਂਡਾ ਤੇ ਨਾਲ ਮਹਾਵੀਰ ਤੇ ਮੈਂ ਕਰਨ ਲੱਗੇ ਲੰਚ। ਨੂਰ ਜੀ ਨਾਲ ਉਹਨਾਂ ਨੇ ਸਵਾਲ ਪੁੱਛਣ ਲੱਗੇ ਆ ਤੇ ਸਵਾਲ ਤੁਹਾਨੂੰ ਪੁੱਛਾਂਗੇ ਆਪਾਂ। ਇਹ ਵਨ ਕਿਹਨੂੰ ਆਂਦੇ ਆ?
ਇੱਕ ਨੂੰ।
ਤੇ ਟੂ ਕਿਹਨੂੰ ਆਂਦੇ ਆ?
ਦੋ ਨੂੰ।
ਤੇ ਪੰਜ ਕਿਹਨੂੰ ਆਂਦੇ ਆ?
ਫਾਈਵ ਸੱਤ ਨੂੰ।
ਕਿੰਨੇ? ਪੰਜ ਕਿਹਨੂੰ ਆਂਦੇ ਆ?
ਸੱਤ ਨੂੰ।
ਸੱਤ ਨੂੰ ਆਂਦੇ। ਫੇਰ ਪੁੱਛਦੇ ਆ। ਤੇ ਕਲਾਸ ਕਿੰਨੀ ਜੀ?
ਚੌਥੀ।
ਕਿੰਨੀ ਕਲਾਸ ਜੀ?
ਚੌਥੀ।
ਤੇ ਇੰਗਲਿਸ਼ ਚ ਕਿੰਨੀ ਕਿੰਨੀ ਆਂਦੇ? ਫੋਰਥ ਆਂਦੇ ਨਾ। ਤੇ ਆਪਣਾ ਮਾਰਾ ਹੋਰ ਤੁਹਾਨੂੰ ਪੁੱਛੀਏ ਸਵਾਲ, ਪੱਚੀ ਕਿਹਨੂੰ ਆਂਦੇ?
ਹੈ।
ਪੱਚੀ।
ਫੋਰ ਨੂੰ।
ਸਕੂਲੇ ਜਾਂਦੇ ਜੀ?
ਹਾਂਜੀ।
ਐਨ ਮੂੰਹ ਕਰ ਤਾਂ ਚੁੱਕ, ਐਨ ਮੂੰਹ ਕੋ ਦੱਸੋ ਨਾ, ਸਕੂਲੇ ਜਾਂਦੇ ਜੇ? ਰੋਜ਼ ਜਾਂਦੇ ਜੇ?
ਹੂੰ, ਅੱਧੀ ਛੁੱਟੀ ਵਾਲੀ।
ਹੈਂ?
ਉਹ ਛੁੱਟੀਆਂ ਪੈ ਗਿਆ।
ਨਹੀਂ ਨਹੀਂ, ਪਹਿਲਾਂ ਤਾਂ
ਸੁਣਾ, ਸਕੂਲੇ ਜਾਂਦੇ ਜੇ? ਰੋਜ਼ ਜਾਂਦੇ ਜੇ?
ਅੱਧੀ ਛੁੱਟੀ ਵਾਲੀ।
ਹੈਂ?
ਉਹ ਛੁੱਟੀਆਂ ਪੈ ਗਿਆ।
ਨਹੀਂ ਨਹੀਂ, ਪਹਿਲਾਂ ਵੀ
ਜਾਂਦੇ ਰਹੇ ਨਾ। ਤੇ ਆਪਣਾ ਮਾਰਾ ਪਹਿਲਾਂ ਜਾਂਦਾ ਰਿਹਾ ਆ। ਤੇ ਥਰਟੀ ਕਿਹਨੂੰ ਆਂਦੇ?
ਫੋਰਟੀ ਟੂ ਨੂੰ।
ਟੂ ਨੂੰ ਆਂਦੇ ਫੋਰਟੀ?
ਨਹੀਂ, ਥ੍ਰੀ ਨੂੰ।
ਵਾਹ ਤੇਰੇ, ਮੰਨ ਗਿਆ ਤੈਨੂੰ।
ਫੋਰ।
ਕਿੰਨੇ?
ਫੋਰ।
ਮੈਂ ਤੁਹਾਨੂੰ ਦੱਸਦਾ, ਚੱਲ ਸਵਾਲ ਪੁੱਛਦਾ।
ਫਾਈਵ।
ਤੇ ਆਪਣਾ ਪ੍ਰਧਾਨ ਮੰਤਰੀ ਕੌਣ ਹੈ ਆਪਣੇ ਇੰਡੀਆ ਦਾ?
ਇੰਡੀਆ ਦਾ, ਆਪਣਾ ਦੇਸ਼ ਹੈ।
ਪ੍ਰਧਾਨ ਮੰਤਰੀ ਕੌਣ ਆਪਣੇ ਇੰਡੀਆ ਦਾ?
ਯਾਰ ਬਾਰੀ ਮੈਂ ਵੀ ਏਦਾਂ ਹੀ ਬੋਲਣਾ।
ਮੈਨੂੰ ਕੀ ਪਤਾ।
ਕੌਣ ਹੈ ਪ੍ਰਧਾਨ ਮੰਤਰੀ, ਕੌਣ ਹੈ ਆਪਣੇ ਇੰਡੀਆ ਦਾ? ਕੌਣ ਹੈ?
वाह क्या सीन है, वाह क्या सीन है।
ਕੌਣ ਪ੍ਰਧਾਨ ਮੰਤਰੀ ਇੰਡੀਆ ਦਾ?
ਤੂੰ ਦੱਸ ਕੌਣ।
ਉਹ ਯਾਰ।
ਤੈਨੂੰ ਪੁੱਛਣ ਡਿਆ ਕੌਣ ਆ। ਤੇ ਚੱਲ ਆਪਣੇ ਪੰਜਾਬ ਦਾ ਜਿਹੜਾ ਵਾ ਮੁੱਖ ਮੰਤਰੀ ਉਹ ਕੌਣ ਆ? ਇੱਧਰ ਮੂੰਹ ਕਰ, ਪੰਜਾਬ ਦਾ ਮੁੱਖ ਮੰਤਰੀ ਕੌਣ ਆ?
ਇੰਡੀਆ।
ਕੌਣ ਆ?
ਇੰਡੀਆ।
ਇੰਡੀਆ।
ਕੌਣ ਆ?
ਇੰਡੀਆ।
अरे कहना क्या चाहते हो?
ਜੀ ਤੁਸੀਂ ਦੱਸਣੇ ਸਵਾਲ ਤੁਹਾਨੂੰ ਪੁੱਛਣੇ। ਕਿਹੜੀ ਕਲਾਸ ਕਿੰਨਵੀਂ ਜੇ?
ਸਿਕਸ।
ਕਿੰਨਵੀਂ ਜੇ?
ਸਿਕਸ।
ਤੇ ਪੰਜਾਬੀ ਚ ਕਿੰਨਵੀਂ ਆਂਦੇ ਆ?
ਛੇਵੀਂ।
ਛੇਵੀਂ। ਤੇ ਵਨ ਕਿਹਨੂੰ ਆਂਦੇ ਆ?
ਇੱਕ ਨੂੰ।
ਤੇ ਟੂ ਕਿਹਨੂੰ ਆਂਦੇ ਆ?
ਦੋ ਨੂੰ।
ਤੇ ਪ੍ਰਧਾਨ ਮੰਤਰੀ ਕੌਣ ਆਪਣੇ ਦੇ- ਦੇਸ਼ ਦਾ?
ਹਾਂਜੀ। ਪ੍ਰਧਾਨ ਮੰਤਰੀ।
ਹਾਂ, ਪ੍ਰਧਾਨ ਮੰਤਰੀ ਕੌਣ ਆਪਣੇ ਦੇਸ਼ ਦਾ?
ਪ੍ਰਧਾਨ ਮੰਤਰੀ ਮੋਦੀ।
ਮੋਦੀ, ਹਾਂਜੀ ਵਧੀਆ। ਤੇ ਪੰਜਾਬ ਦਾ ਮੁੱਖ ਮੰਤਰੀ ਕੌਣ ਹੈ?
ਤੇ ਭਗਵੰਤ ਮਾਨ।
ਹਾਂਜੀ ਠੀਕ ਆ। ਤੇ ਆਪਣੇ ਕਿੰਨੇ ਜ਼ਿਲ੍ਹੇ ਆ ਪੰਜਾਬ ਦੇ?
ਹਾਂਜੀ।
ਪੰਜਾਬ ਦੇ ਕਿੰਨੇ ਜ਼ਿਲ੍ਹੇ ਆ?
ਤੇ ਸੱਤ।
ਠੀਕ ਆ, ਵਧੀਆ। ਸੱਤ ਥੋੜੀ ਗਲਤ ਆ, ਮੈਨੂੰ ਨਹੀਂ ਪਤਾ।
ਪਰ
ਤੇ ਆਪਣਾ ਮਤਲਬ ਤੇ ਪੰਜਾਹ ਕਿਹਨੂੰ ਆਂਦੇ?
ਹਾਂਜੀ।
ਪੰਜਾਹ।
ਫਿਫਟੀ ਪੰਜੀ ਨੂੰ।
ਪੰਜੀ ਨੂੰ ਆਂਦੇ?
ਹਾਂਜੀ।
ਇੱਕ ਵਾਰੀ ਫੇਰ ਦੱਸਿਓ।
ਪੰਜੀ।
ਸਕੂਲੇ ਕਿੰਨੇ ਮਹੀਨੇ ਚ ਕਿੰਨੀ ਵਾਰ ਜਾਂਦੇ ਜੀ?
ਮਹੀਨੇ ਦੇ ਇਹ ਡੇਲੀ।
ਡੇਲੀ ਜਾਂਦੇ ਜੀ?
ਹਾਂਜੀ।
ਮਹੀਨੇ ਚ ਕਿੰਨੀ ਵਾਰ ਡੇਲੀ ਜਾਂਦੇ ਜੀ?
ਹਾਂਜੀ।
ਤੇ ਪਤਾ ਨਹੀਂ ਤੁਹਾਨੂੰ?
ਹਾਂਜੀ।
ਵਾਹ, ਤੇ- ਤੇ ਸਾਲ ਚ ਕਿੰਨੇ ਦਿਨ ਹੁੰਦੇ ਆ?
ਹਾਂਜੀ।
ਸਾਲ ਚ ਕਿੰਨੇ ਦਿਨ ਹੁੰਦੇ ਆ?
ਸਾਲ 'ਚ ਬਾਰਾਂ।
ਬਾਰਾਂ।
ਕਿੰਨੇ ਸਾਲ ਚ ਕਿੰਨੇ ਦਿਨ ਹੁੰਦੇ ਆ?
ਬਾਰਾਂ।
ਕਿੰਨੇ ਦਿਨ ਹੁੰਦੇ ਸਾਲ ਚ? ਤੁਸੀਂ ਚੁੱਪ ਰਹੋ।
ਸਾਲ 'ਚ ਸਾਲ 'ਚ ਆਈ ਹੁੰਦੇ ਜੇ ਤੀਹ।
ਕਿੰਨੇ? ਤੀਹ ਦਿਨ ਹੁੰਦੇ ਆ? ਤਿੰਨ ਸੌ ਪੈਂਹਠ ਦਿਨ ਹੁੰਦੇ ਆ ਸਾਲ ਚ।
ਹਾਂਜੀ, ਹੁਣ ਤਿੰਨ ਸੌ ਕਰੀ।
ਵਾਹ, ਤੁਹਾਡੇ ਮੰਨ ਗਿਆ ਤੈਨੂੰ।
ਵਾਹ, ਵੱਡੀ ਬਾਈ ਵੱਡੇ ਤੁਹਾਨੂੰ ਬਾਈ।
ਤੇ ਇੱਕ ਦਿਨ ਚ ਘੰਟੇ ਕਿੰਨੇ ਹੁੰਦੇ ਆ?
ਹਾਂਜੀ, ਸੱਠ।
ਐਨਮ ਕਰਿਓ।
ਸੱਠ।
ਚੌਵੀ ਘੰਟੇ ਹੁੰਦੇ ਆ।
ਭਰਾ, ਇੱਕ ਦਿਨ ਚ ਸੱਠ ਹੁੰਦੇ।
ਠੀਕ ਆ। ਗਾਇਸ ਜੀ, ਹੁਣ ਚੱਲੇ ਆ ਗਰਾਊਂਡ ਤੇ। ਅੱਜ ਗਰਾਊਂਡ ਤੇ ਜਾ ਕੇ ਵੇਖਦੇ ਬੱਚੇ ਖੇਡਣ ਡੇ ਆ। ਉੱਥੇ ਦਾ ਵਿਊ ਦਿਖਾਉਂਦੇ ਗਰਾਊਂਡ ਦਾ ਜਾ ਕੇ, ਗਰਾਊਂਡ 'ਚ ਬੱਚੇ ਖੇਡਣ ਡੇ ਨੇ। ਅਸੀਂ ਆ ਵੇਖੋ ਗਰਾਊਂਡ ਤੇ ਪਹੁੰਚ ਚੁੱਕੇ ਆ। ਗਰਾਊਂਡ ਤੇ ਜਿੱਦਾਂ ਕਿ ਅਸੀਂ ਗਏ ਆ ਪਹੁੰਚ। ਸਾਡੇ ਉਹ ਪਿਆਰੇ ਪਿਆਰੇ ਬੱਚੇ ਬੈਠੇ ਆ, ਵੇਖੋ। ਆਹ ਸਾਡੀ ਗਰਾਊਂਡ ਦਾ ਵਿਊ। ਬੱਚੇ ਜੇ ਕੋਈ ਘੱਟ ਹੀ ਆਏ ਆ, ਤਿੰਨ ਹੀ ਆਏ ਆ, ਕੋਈ ਢਿੱਲੋਂ ਨਹੀਂ ਆਏ ਆ, ਇੰਨੇ ਹੀ ਬੱਚੇ ਆਏ ਬਸ। ਬੱਚੇ ਖੇਡਦੇ ਵੇਖੋ ਗਰਾਊਂਡ ਦੇ ਵਿੱਚ ਮਜ਼ੇ ਮਜ਼ੇ ਨਾਲ। ਇਹ ਪੂਰਾ ਨਜ਼ਾਰਾ ਕਰਦੇ ਆ, ਇੱਕ ਦੂਜੇ ਖਾਣ ਡੇ ਆ। ਇੱਧਰ ਪਲੈਂਟੀਆਂ ਲੱਗਦੀਆਂ ਪਈਆਂ ਆ। ਆਹ ਦੇਖੋ ਸਾਡਾ ਬੂੰਦੀ, ਪੂਰੇ ਨਜ਼ਾਰੇ ਨਾਲ ਡੇ ਆ। ਆ ਬੱਚੇ ਪੂਰੇ ਮਜ਼ੇ ਮਜ਼ੇ ਨਾਲ ਡੇ ਖੇਡਣ।
ਅਸੀਂ ਹੁਣ ਕਿੱਕ ਮਾਰ ਲੱਗੇ ਆ ਤੇ ਦੋ ਦੋ ਗੋਲੀ ਖਲੋਤੇ ਅੰਦਰ, ਦੋ ਦੋ ਗੋਲੀ ਖਲੋਤੇ ਆ, ਡੱਕ ਲੱਗੇ ਆ।
ਚਲੋ ਪਲੈਂਟੀ ਲੱਗ ਲੱਗੀ ਸਟਾਰਟ। ਪਲੈਂਟੀਆਂ ਉਹ ਜਾ ਡਾਕੀ ਗਈ ਉਹ। ਪਲੈਂਟੀਆਂ ਲਾਉਂਦੇ ਪਏ ਆ। ਦੇਖੋ ਜਿੱਦਾਂ ਕਿ ਪਲੇਅਰ। ਪੈਰ ਧੋ ਲਈਏ ਆਪਾਂ ਕੀ ਖੇਡ ਗਏ ਆ ਗਰਾਊਂਡ ਤੋਂ ਮੁੰਡਿਆਂ ਨਾਲ, ਬੱਚਿਆਂ ਨਾਲ, ਤੇ ਪੈਰ ਧੋ ਲਈਏ ਮੈਂ, ਸਾਡੇ ਪੈਰ ਗੰਦੇ ਹੋਏ ਸੀ। ਅੱਜ ਦੇ ਵਲੌਗ ਨੂੰ ਇਸ ਤੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਜੇ ਚੈਨਲ ਤੇ ਨਵੇਂ ਚੈਨਲ ਕਰ ਦਿਓ ਸਬਸਕ੍ਰਾਈਬ। ਹੁਣ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ ਅਗਲੇ। Okay, bye, take care.